ਸਤਿਗੁਰੂ ਗਰੀਬ ਨਵਾਜ, ਪਤਿਤ ਪਾਵਨ ਭਗਤ ਵਛਲ, ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਵੀਹਵੀਂ ਸਦੀ ਦੇ ਮਹਾਨ ਯੋਧੇ, ਦਮਦਮੀ ਟਕਸਾਲ ਦੇ ਮੁਖੀ ਸ੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜਨਮ ਦਿਨ ਸਮਾਗਮ ਮਨਾਉਣ ਲਈ ਆਪਾਂ ਇਕੱਤਰ ਹੋਏ ਹਾਂ। ਦਾਸ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਾਰੀ ਸੰਗਤ ਨੇ ਆਪਣੀ ਤੇ ਦਾਸ ਦੀ ਹਾਜ਼ਰੀ ਲਵਾਉਣ ਲਈ ਫਤਿਹ ਸਾਰਿਆਂ ਨੇ ਬੋਲਣੀ ਹੈ। ਕੋਈ ਮੂੰਹ ਦੇ 'ਚ ਫਤਿਹ ਬੋਲਦਾ, ਕੋਈ ਬੋਲਦਾ ਹੀ ਨਹੀਂ। ਨਹੀਂ ਭਾਈ, ਆਪਾਂ ਹਾਜ਼ਰੀ ਜੋ ਲਵਾਉਣੀ ਆ। ਛੋਟੇ ਹੁੰਦੇ ਸਕੂਲ ਜਾਂਦੇ ਸੀ ਨਾ, ਤੇ ਬੋਲਦਾ ਸੀ ਟੀਚਰ ਵੀ ਫਲਾਨਾ ਬੱਚਾ ਹੈਗਾ, ਤੇ ਉੱਚੀ ਦੇ ਨੇ ਕਹਿੰਦਾ ਸੀ ਹਾਜ਼ਰ ਜੀ, ਤਾਂ ਹਾਜ਼ਰੀ ਲੱਗਦੀ ਸੀ। ਸਾਧ ਸੰਗਤ ਜੀ, ਇੱਥੇ ਆਪਾਂ ਹਾਜ਼ਰੀ ਵੀ ਲਵਾਉਣੀ ਆ। ਜਿੱਥੇ ਮਨ ਕਰਕੇ ਤਨ ਕਰਕੇ ਸਾਰੇ ਸਜੇ ਆ, ਉੱਥੇ ਭਾਈ ਆਪਣੇ ਸਰੀਰਾਂ ਦੀ ਹਾਜ਼ਰੀ ਲਵਾਓ। ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਸਾਰੇ ਸੀਨੀਅਰ ਬੁਲਾਰਿਆਂ ਤੋਂ, ਬੜੇ ਵਧੀਆ ਬੁਲਾਰਿਆਂ ਤੋਂ ਪਹਿਲਾਂ ਸਮਾਂ ਇਸ ਲਈ ਲਿਆ ਹੈ ਕਿਉਂਕਿ ਜੋ ਅੱਜ ਦਾ ਇਕੱਠ ਏਡੀ ਵੱਡੀ ਪੱਧਰ ਤੇ ਮਹਾਂਪੁਰਖਾਂ ਦੇ ਪਿਆਰ ਵਿੱਚ ਇਕੱਤਰ ਹੋਇਆ ਹੈ, ਤੇ ਇੱਕ ਲਾਈਨ ਖਿੱਚੀ ਜਾਵੇ ਜਿਹਦੇ ਉਸ ਦਿਸ਼ਾ ਦੇ ਵਿੱਚ ਰਹਿ ਕੇ ਹੀ ਆਪਣੀਆਂ ਵਿਚਾਰਾਂ ਨੂੰ ਸੀਮਿਤ ਰੱਖਿਆ ਜਾਵੇ। ਸਾਧ ਸੰਗਤ ਜੀ, ਇੱਕ ਤਾਂ ਦੋ ਹੀ ਗੱਲਾਂ ਸਨ। ਪਿਛਲੇ ਕਈ ਸਾਲਾਂ ਤੋਂ ਮਨ ਵਿੱਚ ਵਲਵਲੇ ਸੀ ਕਿ ਜੋ ਲੋਕ, ਮੈਂ ਗੈਰ ਸਿੱਖਾਂ ਨੂੰ, ਗੈਰ ਸਿੱਖਾਂ ਦੀਆਂ ਜਥੇਬੰਦੀਆਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਛੱਡ ਵੀ ਲਵਾਂ, ਜਿਹੜੀਆਂ ਸਾਡੀਆਂ ਸਿੱਖਾਂ ਦੀਆਂ ਪਾਰਟੀਆਂ ਸੱਤਾ ਭੋਗ ਚੁੱਕੀਆਂ ਜਾਂ ਭੋਗ ਰਹੀਆਂ, ਉਹਨਾਂ ਦੇ ਮਨ ਦੇ ਵਿੱਚ ਇੱਕ ਵਹਿਮ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਗੱਲ ਖਤਮ ਹੋ ਗਈ, ਜਿਹੜੇ ਉਹਨਾਂ ਦੇ ਅਨੁਯਾਈ ਨੇ, ਉਹਨਾਂ ਦੇ ਪੈਰੋਕਾਰ ਨੇ, ਉਹਨਾਂ ਦੇ ਸ਼ਰਧਾਲੂ ਨੇ, ਐਵੇਂ ਗਲੀਆਂ ਦੇ ਕੱਖ ਇਕੱਠੇ ਕਰਦੇ ਫਿਰਦੇ ਨੇ। ਇਹ ਉਹਨਾਂ ਦੇ ਮਨ ਦੇ ਵਹਿਮ ਸੀ। ਦੋ ਸਾਲ ਤੋਂ ਮੈਂ ਤਹੱਈਆ ਕਰਕੇ ਕਿ ਜਿੰਨੇ ਮਹਾਂਪੁਰਖ, ਭਾਵੇਂ ਉਹ ਕਾਰ ਸੇਵਾ ਵਾਲੇ ਨੇ, ਨਿਰਮਲ ਸੰਪਰਦਾਇ ਦੇ ਨੇ, ਨਿਹੰਗ ਸਿੰਘ ਪੰਥ ਨੇ, ਦਲਾਂ ਦੇ ਮੁਖੀ ਨੇ, ਚਾਹੇ ਉਹ ਕੋਈ ਵੀ ਸੰਪਰਦਾਇ, ਦਾਸ ਨੇ ਨਿਮਰਤਾ ਸਾਹਿਬ ਸਭ ਨੂੰ ਬੇਨਤੀ ਕੀਤੀ। ਤੇ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਬੇਨਤੀਆਂ ਕੀਤੀਆਂ ਉਹ ਪਹੁੰਚੇ ਵੀ ਹੁੰਮ ਹੁਮਾ ਕੇ।
ਮੈਂ ਇੱਕ ਹੋਰ ਬੇਨਤੀ ਕਰਾਂ, ਕਿਸੇ ਵੀ ਰਾਜਨੀਤਿਕ ਦਲ ਨੂੰ ਮੈਂ ਬੇਨਤੀ ਨਹੀਂ ਕੀਤੀ ਵੀ ਤੂੰ ਸੰਗਤ ਲੈ ਕੇ ਆਈ। ਉਹਨਾਂ ਨੂੰ ਨਿੱਜੀ ਤੌਰ ਤੇ ਤਾਂ ਕਿਹਾ ਕਿ ਤੁਸੀਂ ਜ਼ਰੂਰ ਆਓ, ਤੁਸੀਂ ਵੇਖੋ, ਸੁਣੋ, ਆਪਣੀ ਗੱਲ ਵੀ ਕਰੋ। ਪਰ ਸਾਧ ਸੰਗਤ ਜੀ, ਜੇ ਤੁਸੀਂ ਨਿਰਪੱਖ ਤੌਰ ਤੇ ਸੋਚੋਗੇ, ਅੱਜ ਤੱਕ ਮੇਰੀ ਨਿਗਾਹ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਵਰਗਾ ਸਿਆਣਾ ਲੀਡਰ ਨਹੀਂ ਹੋਇਆ। ਤੁਸੀਂ ਮੁਤਾਲਿਆ ਕਰ ਲਓ। ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਮੈਂ ਉਹਦਾ ਭਤੀਜਾ ਤੇ ਮੈਂ ਉਹਦੀ ਗੱਲ ਕਰਨੀ ਆ, ਨਹੀਂ, ਕੋਈ ਗੱਲ ਠਣਕਾ ਕੇ ਗੌਰਮੈਂਟ ਨੂੰ, ਬਰਾਬਰ ਦੇ ਭਾਈਵਾਲਾਂ ਨੂੰ ਐਨ ਕਹਿਣਾ ਕਿ ਤੁਸੀਂ ਤਰਕ ਨਾਲ ਗੱਲ ਕਰ ਲਓ। ਮੈਂ ਵਧਾਈ ਦਿੰਦਾ ਡਾਕਟਰ ਸੁਬਰਾਮਣੀਅਨ ਸਵਾਮੀ ਨੂੰ, ਜਿਹੜਾ ਦੋ ਵਾਰੀ ਮਿਲਿਆ ਸਿਰਫ, ਪਰ ਰਿਹਾ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਨਾਨਕ ਨਿਵਾਸ ਸੀ ਉੱਥੇ ਅੰਮ੍ਰਿਤਸਰ ਸਾਹਿਬ ਹੀ। ਪਰ ਜਿਹੜੀਆਂ ਗੱਲਾਂ ਉਹਨੇ ਸੁਣੀਆਂ, ਵੇਖੀਆਂ, ਪਰਖੀਆਂ, ਉਹ ਮਰਦ ਬੰਦਾ ਅੱਜ ਤੱਕ ਉਸ ਗੱਲ ਤੇ ਖੜਾ ਹੈ ਕਿ ਨਹੀਂ, ਸੰਤ ਜਰਨੈਲ ਸਿੰਘ ਸੰਤ ਨੇ, ਉਹ ਅੱਤਵਾਦੀ ਨਹੀਂ। ਪਰ ਸਾਧ ਸੰਗਤ, ਇਹ ਇੱਕ ਨੈਰੇਟਿਵ ਸਿਰਜਿਆ ਗਿਆ ਸੀ ਕਿ ਇਸ ਗੱਲ ਨੂੰ ਪਿੱਛੋਂ ਲਾਓ, ਪਰ ਜਿਹੜੀਆਂ ਗੱਲਾਂ ਤਵਾਰੀਖ ਤੇ ਆ ਜਾਣੀਆਂ ਉਹਨਾਂ ਨੂੰ ਕਿਵੇਂ ਝੁਠਲਾ ਸਕਦੇ ਆ। ਸੰਤਾਂ ਨੇ ਧਰਮ ਯੁੱਧ ਮੋਰਚਾ ਲਾਇਆ, ਕਿਉਂ ਲਾਇਆ ਸੀ? ਥੋੜ੍ਹੀ ਜਿਹੀ ਗੱਲ ਜਥੇਦਾਰ ਬੂਟਾ ਸਿੰਘ ਕਹਿ ਗਿਆ ਕਿ ਜਦੋਂ ਸੰਤਾਂ ਨੂੰ ਗ੍ਰਿਫਤਾਰ ਕਰਨ ਦੀਆਂ ਸਕੀਮਾਂ ਫੇਲ ਹੋ ਗਈਆਂ, ਬੰਬੇ ਅਰੈਸਟ ਕਰਨਾ ਸੀ, ਉੱਥੋਂ ਸੰਤ ਨਿਕਲ ਕੇ ਮਹਿਤੇ ਆ ਗਏ, ਉਹ ਗੱਲ ਵਿੱਚ ਰਹਿ ਗਈ। ਲਾਲਾ ਜਗਤ ਨਾਰਾਇਣ ਦਾ ਕੇਸ ਪਾਇਆ, ਉਹ ਝੂਠਾ ਨਿਕਲਿਆ। ਸਾਧ ਸੰਗਤ ਜੀ, ਨਿਰੰਕਾਰੀ ਕਾਂਡ ਦੇ ਵਿੱਚ ਸੀਬੀਆਈ ਤਫਤੀਸ਼ ਹੋਈ, ਉਹ ਵੀ ਫੇਲ ਹੋ ਗਈ ਗੌਰਮੈਂਟ ਵੱਲੋਂ। ਤੇ ਫਿਰ ਕਿਹਾ ਕਿ ਸੰਤਾਂ ਦੀਆਂ ਬਾਹਾਂ ਬੰਨ੍ਹ ਲਓ, ਬਾਹਾਂ। ਬਾਹਾਂ ਕੌਣ ਸੀ? ਸ਼ਹੀਦ ਭਾਈ ਅਮਰੀਕ ਸਿੰਘ ਹੁਣੀ, ਇਹ ਬਾਹਾਂ ਸੀ ਉਹਨਾਂ ਦੀਆਂ। ਭਾਈ ਅਮਰੀਕ ਸਿੰਘ ਨੂੰ ਫੜ ਲਿਆ, ਬਾਬਾ ਥਾਰਾ ਸਿੰਘ ਨੂੰ ਫੜ ਲਿਆ। ਸਾਧ ਸੰਗਤ, ਦੁਨੀਆ 'ਚ ਯਾਰੀ ਪਰਖ ਕੇ ਵੇਖੋ ਨਿਗਾਹ ਮਾਰ ਕੇ। ਜਿਸ ਦਿਨ ਭਾਈ ਅਮਰੀਕ ਸਿੰਘ ਨੂੰ ਫੜਿਆ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਉਹਨੂੰ ਗ੍ਰਿਫਤਾਰ ਕੀਤਾ, ਉਸ ਦਿਨ ਸੰਤਾਂ ਨੂੰ ਥੋੜ੍ਹਾ ਜਿਹਾ ਬੁਖਾਰ ਸੀ, ਪਰ ਉਸੇ ਹਾਲਤ ਵਿੱਚ ਉੱਠ ਕੇ ਉਸੇ ਦਿਨ ਉੱਨੀ ਜੁਲਾਈ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਸੋਧ ਕੇ ਮਹਾਂਪੁਰਖਾਂ ਨੇ ਮੋਰਚਾ ਲਾਤਾ ਕਿ ਜਦੋਂ ਤੱਕ ਭਾਈ ਸਾਹਿਬ ਨੂੰ ਰਿਹਾ ਨਹੀਂ ਕਰਦੇ, ਸਾਡੇ ਇਕਵੰਜਾ ਇਕਵੰਜਾ ਸਿੰਘਾਂ ਦੇ ਜੱਥੇ ਗ੍ਰਿਫਤਾਰੀ ਦੇਣਗੇ। ਜੱਥੇ ਵੱਧਦੇ ਗਏ। ਸਾਧ ਸੰਗਤ, ਸਮਾਂ ਆਇਆ, ਭਾਈ ਅਮਰੀਕ ਸਿੰਘ ਸਮੇਤ, ਬਾਬਾ ਥਾਰਾ ਸਿੰਘ ਸਮੇਤ ਹੋਰ ਕਈ ਸਿੰਘ ਸਨ, ਸਾਰੇ ਰਿਹਾ ਹੋ ਗਏ। ਇਸ ਪੜਾਅ ਤੇ ਸੰਤਾਂ ਦਾ ਮੋਰਚਾ ਤਾਂ ਫਤਿਹ ਹੋ ਗਿਆ।
ਜਿਹੜੀ ਅਰਦਾਸ ਕੀਤੀ ਸੀ ਉਹ ਤੇ ਫਤਿਹ ਹੋ ਗਈ। ਪਰ ਉਸ ਵੇਲੇ ਅਕਾਲੀ ਦਲ ਦਾ ਮੋਰਚਾ ਕਪੂਰੀ ਦਾ ਚੱਲਦਾ ਸੀ, ਤੁਸੀਂ ਸਾਰੇ ਇਤਿਹਾਸ ਨੂੰ ਜਾਣਦੇ, ਮੈਂ ਲੰਮਾ ਨਾ ਜਾਵਾਂ। ਉਹਨਾਂ ਨੇ ਬੇਨਤੀ ਕੀਤੀ ਕਿ ਆਪਾਂ ਮੋਰਚਾ ਇਕੱਠਾ ਕਰ ਲਈਏ। ਧਰਮ ਯੁੱਧ ਮੋਰਚਾ ਨਾਂ ਰੱਖ ਕੇ ਡਿਕਟੇਟਰ ਸੰਤ ਲੌਂਗੋਵਾਲ ਨੂੰ ਬਣਾ ਦਿੱਤਾ ਗਿਆ, ਪਰ ਇਕੱਠ ਸੰਤ ਜਰਨੈਲ ਸਿੰਘ ਵਾਲੇ ਪਾਸੇ ਵੱਧਦਾ ਗਿਆ। ਪਰ ਫਿਰ ਵੀ ਮਹਾਂਪੁਰਖਾਂ ਵੱਲੋਂ ਇੱਕ ਵੀ ਘਟਨਾ, ਇੱਕ ਵੀ ਕੋਈ ਇਹੋ ਜਿਹੀ ਸਾਧ ਸੰਗਤ ਬਿਆਨਬਾਜ਼ੀ, ਦੂਸ਼ਣਬਾਜ਼ੀ ਸਾਹਮਣੇ ਨਹੀਂ ਆਈ ਜਿਹੜੀ ਫੁੱਟ ਦਾ ਕਾਰਨ ਬਣੇ। ਪਰ ਇਹਦੇ ਬਾਵਜੂਦ ਭਾਈ ਸੁਰਿੰਦਰ ਸਿੰਘ ਸੋਢੀ ਵਰਗੇ ਮਹਾਂਪੁਰਖਾਂ ਦੇ ਸੰਗੀ ਸਾਥੀਆਂ ਦਾ ਕਤਲ ਕੀਤਾ ਗਿਆ, ਉਹ ਵੀ ਕੰਪਲੈਕਸ ਦੇ ਸਾਹਮਣੇ। ਪਰ ਇਹਨਾਂ ਤੋਂ ਬਾਅਦ ਵੀ ਸੰਤਾਂ ਨੇ ਕੋਈ ਇਹੋ ਜਿਹੀ ਗੱਲ ਨਾ ਕਰੀ, ਪਰ ਕਿਹਾ ਕਿ ਹੁਣ ਅਨੰਦਪੁਰ ਦਾ ਮਤਾ ਜਦੋਂ ਤੱਕ ਪਾਸ ਨਹੀਂ ਹੁੰਦਾ ਤੁਸੀਂ ਕੋਈ ਇਲੈਕਸ਼ਨ ਨਹੀਂ ਲੜ ਸਕਦੇ, ਤੁਸੀਂ ਕੋਈ ਸਮਝੌਤਾ ਨਹੀਂ ਕਰ ਸਕਦੇ, ਤੁਸੀਂ ਕੋਈ ਸੌਦੇਬਾਜ਼ੀ ਨਹੀਂ ਕਰ ਸਕਦੇ। ਇਹ ਗੱਲਾਂ ਹਾਜ਼ਮ ਨਾ ਹੋਈਆਂ। ਸਾਧ ਸੰਗਤ ਜੀ, ਫਿਰ ਆਪਣੀ ਗੱਲ ਛੱਡ ਲਓ, ਸੈਂਟਰ ਦੀ ਗੱਲ ਲੈ ਲਓ। ਸਾਧ ਸੰਗਤ ਜੀ, ਸੈਂਟਰ ਨੇ ਅੱਜ ਤੱਕ ਜੇ ਜਿਹੜੇ ਅੱਜ ਵੀ ਦਲੀਲ ਦਿੰਦੇ ਆ, ਕੋਈ ਸਾਡੇ ਪਾਰਲੀਮੈਂਟ ਮੈਂਬਰਾਂ ਨੂੰ ਜਾਣ ਦੇਣ ਪਾਰਲੀਮੈਂਟ 'ਚ, ਕੋਈ ਖੁੱਲ੍ਹੀ ਬਹਿਸ ਰੱਖ ਲਓ ਕਿ ਸਾਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੂੰ ਕੋਈ ਚੇਤਾਵਨੀ ਦਿੱਤੀ, ਕੋਈ ਗੱਲਬਾਤ ਦਾ ਸੱਦਾ ਦਿੱਤਾ, ਕੋਈ ਕਾਰਨ ਪੁੱਛਿਆ, ਕੋਈ ਕਾਰਨ ਦੱਸਿਆ ਵੀ ਅਸੀਂ ਇੱਥੇ ਅਟੈਕ ਕਰਾਂਗੇ। ਮੰਨ ਲਓ ਹਰਿਮੰਦਰ ਸਾਹਿਬ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਹਥਿਆਰਬੰਦ ਸਿੰਘਾਂ ਦੇ ਨਾਲ ਨੇ। ਸ੍ਰੀ ਮੁਕਤਸਰ ਸਾਹਿਬ ਕੌਣ ਹੈ, ਦੂਖ ਨਿਵਾਰਨ ਸਾਹਿਬ ਪਟਿਆਲੇ ਕੌਣ ਹੈ, ਬਾਹਰਲੀਆਂ ਸਟੇਟਾਂ ਦੇ ਗੁਰਦੁਆਰਿਆਂ 'ਚ ਕੌਣ ਹੈ? ਇਹ ਸਾਰੀ ਸੋਚੀ ਸਮਝੀ ਇੱਕ ਸਕੀਮ ਸੀ ਕਿ ਤੁਹਾਡੀ ਨਸਲ ਕੁਸ਼ੀ ਕਰਨੀ ਹੈ, ਤੁਹਾਨੂੰ ਖਤਮ ਕਰਨਾ ਹੈ। ਪਰ ਕਦੇ ਵੀ ਸੰਤਾਂ ਨੇ ਇਹੋ ਜਿਹੀ ਬਿਆਨਬਾਜ਼ੀ ਨਹੀਂ ਸੀ ਕੀਤੀ। ਪਰ ਇੱਕ ਸੱਚਾ ਸੁੱਚਾ ਮਰਦ, ਸਾਧ ਸੰਗਤ ਜੀ, ਬੇਅੰਤ ਗੱਲਾਂ ਨੇ, ਮੈਂ ਉਹਨਾਂ ਤੇ ਕਿਤਾਬ ਲਿਖੀ ਹੈ ਸੁਹਿਰਦ ਸੰਤ ਖਾਲਸਾ, ਬੜੀਆਂ ਗੱਲਾਂ ਲਿਖੀਆਂ ਗਈਆਂ, ਪਰ ਬਹੁਤ ਗੱਲਾਂ ਰਹਿ ਗਈਆਂ, ਨਹੀਂ ਲਿਖ ਸਕਦਾ ਸੀ ਇੰਨਾ ਕੁਝ ਮੈਂ। ਮੈਨੂੰ ਇਹ ਗੱਲ ਯਾਦ, ਸੰਤ ਇੱਥੋਂ ਪੈਦਲ ਤੁਰ ਕੇ ਅਨੰਦਪੁਰ ਸਾਹਿਬ ਜਾਂਦੇ ਸੀ, ਕਈ ਵਾਰ ਗਏ। ਇੱਕ ਵਾਰ ਮੈਨੂੰ ਲੈ ਕੇ ਨਾਲ, ਭਵੱਦੀ ਭਾਈ ਕੁਲਦੀਪ ਸਿੰਘ ਦੇ ਨਾਨਕੇ ਆ, ਚਾਚਾ ਵੀਰ ਸਿੰਘ ਜੀ ਦੇ ਸਹੁਰੇ ਆ, ਉੱਥੇ ਰਾਤ ਰਹਿੰਦੇ ਸੀ। ਉੱਥੋਂ ਸਵੇਰ ਨੂੰ ਚੱਲੇ, ਮੇਰਾ ਚਿਹਰਾ ਜਿਹਾ ਮੁਰਝਾ ਗਿਆ, ਮੈਂ ਤਾਂ ਇੰਨਾ ਤੁਰਿਆ ਨਹੀਂ ਸੀ ਕਦੇ। ਮੈਂ ਵੈਸੇ ਹੀ ਕਿਹਾ, ਮੈਂ ਚਾਚਾ ਇੰਨੇ ਕੁ ਪੈਸੇ ਤਾਂ ਆਪਣੇ ਕੋਲੇ ਹੈਗੇ ਹੀ ਆ, ਆਪਾਂ ਬੱਸ ਦਾ ਕਿਰਾਇਆ ਤਾਂ ਲਾ ਹੀ ਸਕਦੇ ਹਾਂ, ਫਿਰ ਪੈਦਲ ਕਾਹਤੋਂ ਜਾਂਦੇ ਹਾਂ? ਮੈਨੂੰ ਕਹਿੰਦੇ ਵੀ ਜੇ ਬੱਸ ਤੇ ਜਾਵਾਂਗੇ ਤੇ ਅਨੰਦਪੁਰ ਸਾਹਿਬ ਤੱਕ ਜਾਂਦਿਆਂ ਕਿੰਨੇ ਜਪਜੀ ਸਾਹਿਬ ਦੇ ਪਾਠ ਹੋਣਗੇ?
ਤੇ ਜੇ ਪੈਦਲ ਜਾਵਾਂਗੇ ਫੇਰ ਕਿੰਨੇ ਹੋਣਗੇ? ਮਤਲਬ ਹਰ ਗੱਲ ਦੇ ਵਿੱਚ ਬਾਣੀ, ਹਰ ਗੱਲ ਦੇ ਵਿੱਚ ਜਪਜੀ ਸਾਹਿਬ, ਨਾਮ ਸਿਮਰਨ। ਜਿਹੜੇ ਸਿੰਘ ਨਾਲ ਰਹਿੰਦੇ ਸੀ ਨਾ, ਆ ਬੈਠੇ ਭਾਈ ਮਨਜੀਤ ਸਿੰਘ ਹੋਣੀ, ਭਾਈ ਗੁਰਦੀਪ ਸਿੰਘ ਹੋਣੀ, ਹੋਰ ਬਹੁਤ ਬੈਠੇ ਆ। ਜਿੰਨਾ ਨਰਮ ਦਿਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਸੀ, ਕੋਈ ਜਾਣ ਨਹੀਂ ਸਕਦਾ। ਪਰ ਇਹ ਜਾਣ ਬੁੱਝ ਕੇ ਇਹ ਗੱਲਾਂ ਕੀਤੀਆਂ ਗਈਆਂ। ਸੰਤ ਚਾਹੁੰਦੇ ਸੀ ਸਿੱਖਾਂ ਦੇ ਗਲੋਂ ਗੁਲਾਮੀ ਲੱਥੇ, ਅਸੀਂ ਇੱਕ ਦੂਹਰੀ ਗੁਲਾਮੀ 'ਚ ਫਸ ਗਏ। ਅੰਗਰੇਜ਼ ਦੀ ਗੁਲਾਮੀ 'ਚੋਂ ਨਿਕਲੇ ਤਾਂ ਅਸੀਂ ਹਿੰਦੁਸਤਾਨ ਦੀ ਗੁਲਾਮੀ 'ਚ ਫਸ ਗਏ। ਇਹਦੇ ਵਾਸਤੇ ਚਾਰਾ ਕਰੀਏ। ਚਾਰਾ ਸਿਰਫ ਉਹਨਾਂ ਨੇ ਕੁਝ ਮੁੱਢਲਾ ਮੁੱਢਲੇ ਰੂਪ 'ਚ ਕੀਤਾ ਸੀ ਕਿ ਅਨੰਦਪੁਰ ਸਾਹਿਬ ਦਾ ਮਤਾ ਇੱਕ ਚਾਰਾ ਹੈ। ਸਾਧ ਸੰਗਤ ਜੀ, ਅੱਜ ਜੇ ਕਿਸਾਨ ਮੋਰਚੇ ਲੱਗਦੇ ਨੇ, ਜੇ ਅੱਜ ਰਾਜਨੀਤਿਕ ਦਲ ਗੱਲ ਕਰਦੇ ਨੇ, ਮੰਡੀਕਰਨ ਦੀ ਗੱਲ ਕਰਦੇ ਨੇ, ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ, ਸਾਧ ਸੰਗਤ ਜੀ ਫੈਡਰਲ ਢਾਂਚੇ ਦੀ ਗੱਲ ਕਰਦੇ ਨੇ, ਉਹ ਕੀ ਨੇ? ਉਹ ਅਨੰਦਪੁਰ ਦਾ ਮਤਾ ਹੀ ਹੈ। ਪਰ ਜਦੋਂ ਇਹ ਗੱਲਾਂ ਹਜਮ ਨਾ ਹੋਈਆਂ ਤੇ ਵੇਖਿਆ ਕਿ ਸੰਤ ਜਰਨੈਲ ਸਿੰਘ ਉਹਨਾਂ ਦੇ ਸੰਗੀ ਸਾਥੀ ਇਸ ਗੱਲ ਲਈ ਤਿਆਰ ਨਹੀਂ, ਤੇ ਫਿਰ ਸਾਨੂੰ ਸਬਕ ਸਿਖਾਇਆ ਗਿਆ। ਸਾਧ ਸੰਗਤ ਜੀ, ਇੱਕ ਬੜੀ ਸਿਆਣੀ ਗੱਲ ਕਹੀ ਸੀ ਉਹਨਾਂ ਨੇ, ਜਿਹੜੀ ਕਈ ਤਰ੍ਹਾਂ ਦੇ ਆਪੋ ਆਪਣੇ ਢੰਗ ਨਾਲ ਵਰਤੀ ਜਾ ਰਹੀ, ਅੱਜ ਵੀ ਵਰਤੀ ਗਈ, ਅੱਜ ਵੀ ਵਰਤੀ ਜਾ ਰਹੀ ਹੈ। ਸੰਤਾਂ ਨੂੰ ਪ੍ਰੈਸ ਨੇ ਪੁੱਛਿਆ ਵੀ ਕੀ ਤੁਸੀਂ ਖਾਲਿਸਤਾਨ ਚਾਹੁੰਦੇ ਹੋ? ਸੰਤਾਂ ਨੇ ਕਿਹਾ ਕਿ ਭਾਈ ਇਹ ਭਾਰਤ ਦੀ ਸਰਕਾਰ ਦੱਸੇ ਕਿ ਉਹਨਾਂ ਨੇ ਸਾਨੂੰ ਨਾਲ ਰੱਖਣਾ ਕਿ ਨਹੀਂ ਰੱਖਣਾ। ਹਾਂ, ਇਹ ਗੱਲ ਮੈਂ ਨਿਸ਼ਚੇਵੱਜ ਕਹਿਣਾ ਕਿ ਜੇ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਫਿਰ ਸਾਡਾ ਹਿੰਦੁਸਤਾਨ ਨਾਲ ਰਹਿਣਾ ਮੁਸ਼ਕਲ ਹੈ, ਫਿਰ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਕਹੀ ਗੱਲ ਇਹ, ਪਰ ਸਾਧ ਸੰਗਤ ਮੈਂ ਇਹ ਗੱਲ ਤੁਹਾਨੂੰ ਜਾਣ ਕੇ ਕਹੀ ਆ ਕਿ ਆਪਾਂ ਕੀ ਕਰਦੇ ਆ। ਆਹ ਜਿਹੜੀ ਸੰਗਤ ਹੈ, ਆਹ ਸੰਗਤ ਕੀ ਚਾਹੁੰਦੀ ਆ? ਸੰਗਤ ਚਾਹੁੰਦੀ ਆ ਵੀ ਲੜੋ। ਮੈਂ ਕਹਿੰਦਾ ਵੀ ਭਾਈ ਮਨਜੀਤ ਸਿੰਘ 'ਚ ਕੋਈ ਗਲਤੀ ਆ, ਭਾਈ ਜਸਵੀਰ ਸਿੰਘ 'ਚ ਕੋਈ ਗਲਤੀ ਆ, ਬੂਟਾ ਸਿੰਘ 'ਚ ਕੋਈ ਗਲਤੀ ਆ, ਤੇ ਬਸ ਫਿਰ ਬੈਠੇ ਰਹੀਏ ਚੁੱਪ ਕਰਕੇ। ਸੰਗਤ ਕੀ ਚਾਹੁੰਦੀ ਆ? ਸੰਗਤ ਇਹ ਚਾਹੁੰਦੀ ਹੈ, ਇੱਥੇ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ, ਮੈਂ ਥੋੜੇ ਜਿਹੇ ਬੰਦੇ ਇਕੱਠੇ ਕੀਤੇ, ਬਿਨ ਗਿਣਤੀ ਤੇ ਤੇਰਾਂ ਬੰਦੇ ਸੀ ਅਸੀਂ, ਤੇਰਾਂ ਬੰਦੇ, ਤੇ ਉਹਨਾਂ ਦੇ ਵਿੱਚੋਂ ਅੱਠ ਬੰਦੇ ਸਹਿਮਤ ਨਹੀਂ ਸੀ। ਕਹਿੰਦੇ ਸਿੰਘ ਸਾਹਿਬ ਰੁੱਲ ਜਾਂਗੇ, ਭਾਈ ਸ਼ਹੀਦ ਬੇਅੰਤ ਸਿੰਘ ਦਾ ਬਹੁਤ ਵੱਡਾ ਨਾਂ ਹੈ, ਆਪਾਂ ਰੋਲ ਦਿਆਂਗੇ। ਮੈਂ ਕਿਹਾ ਨਹੀਂ, ਬੇਅੰਤ ਸਿੰਘ ਦਾ ਬੇਟਾ ਭਾਈ ਸਰਬਜੀਤ ਸਿੰਘ ਤਿੰਨ ਵਾਰ ਹਾਰ ਚੁੱਕਾ ਹੈ, ਆਪਾਂ ਉਹਨੂੰ ਜਿਤਾਉਣਾ ਹੈ। ਕਹਿੰਦੇ ਆਪਣੇ ਕੋਲ ਸਾਧਨ ਨਹੀਂ, ਆਪਣੇ ਕੋਲੇ ਦੌਲਤ ਨਹੀਂ, ਆਪਣੇ ਕੋਲੇ ਵੱਡੀ ਜਥੇਬੰਦੀ ਨਹੀਂ, ਆਪਾਂ ਕੀ ਕਰਾਂਗੇ? ਮੈਂ ਕਿਹਾ ਤੁਸੀਂ ਹਿੰਮਤ ਕਰੋ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੀ ਸੋਚ ਖੜੀ ਹੈ। ਜੇ ਆਪਾਂ ਇਕੱਠੇ ਹੋ ਜਾਈਏ ਤੇ ਆਹ ਸੰਗਤ ਤਾਂ ਪਹਿਲਾਂ ਹੀ ਚਾਹੁੰਦੀ ਹੈ ਵੀ ਤੁਸੀਂ ਇਕੱਠੇ ਹੋਵੋ। ਕਹਿੰਦੇ ਠੀਕ ਹੈ। ਅਸੀਂ ਪਹਿਲੇ ਹੀ ਦਿਨ ਇਸੇ ਸਥਾਨ ਤੋਂ ਗੁਰਦੁਆਰਾ ਸੰਤ ਖਾਲਸਾ ਤੋਂ ਫਰੀਦਕੋਟ ਤੱਕ ਮਾਰਚ ਕੀਤਾ। ਸਾਡੇ ਨਗਰ 'ਚ ਪੰਜ ਪੱਤੀਆਂ ਨੇ, ਪੰਜਾਂ ਹੀ ਪੱਤੀਆਂ ਨੇ ਅਲੱਗ-ਅਲੱਗ ਥਾਂ ਤੇ ਪਰਮ ਭਾਈ ਸਰਬਜੀਤ ਸਿੰਘ ਨੂੰ ਛਿੱਕਿਆਂ ਨਾਲ ਤੋਲਿਆ। ਉਹ ਪਹਿਲਾ ਦਿਨ ਸੀ ਤੇ ਇੱਥੋਂ ਬਹੁਤ ਵੱਡਾ ਕਾਫਲਾ ਤੁਰਿਆ। ਮੈਨੂੰ ਬੂਟਾ ਸਿੰਘ ਕਹਿੰਦਾ ਵੀ ਗੱਲ ਬਣ ਜੂ। ਗਾਂਹ ਸਾਨੂੰ ਦਰਸ਼ਨ ਸਿੰਘ ਮੰਡ ਮਿਲ ਗਿਆ, ਕਹਿੰਦਾ ਨਾ ਭਕਾਈ ਕਰੋ, ਇਹ ਗੱਲ ਨਹੀਂ ਬਣਨੀ। ਥੋੜ੍ਹੇ ਹੀ ਦਿਨ ਲੰਘੇ, ਇੱਕ ਬਹੁਤ ਵੱਡਾ ਕਾਫਲਾ ਲੈ ਕੇ ਪੰਜਾਂ ਸੱਤਾਂ ਗੱਡੀਆਂ ਦਾ ਮੰਡ ਸਾਹਿਬ ਮਿਲੇ। ਕਹਿੰਦੇ ਸਿੰਘ ਸਾਹਿਬ ਗੱਲ ਬਣ ਗਈ। ਮੈਂ ਕਿਹਾ ਹੱਦ ਹੋ ਗਈ, ਕੱਲ੍ਹ ਤੂੰ ਕਹਿੰਦਾ ਨਹੀਂ ਬਣਨੀ, ਅੱਜ ਬਣ ਗਈ। ਗੁਰਦੀਪ ਸਿੰਘ ਕਹਿੰਦਾ ਵੀ ਇੱਧਰਲੇ ਹਲਕੇ ਗਿੱਦੜਬਾਹਾ ਦੇ ਹਲਕੇ ਆਪਣੇ ਫਤਿਹ ਸਮਝੋ। ਮੇਰੇ ਮਨ 'ਚ ਵੀ ਆ ਵੀ ਹੁਣ ਗੱਲ ਗੱਲ ਕਿੰਨੀ ਕੁ ਸੀ। ਗੱਲ ਉਹੀ ਲੋਕ ਜਿਹੜੇ ਮਨ ਵਿੱਚ ਸੰਤ ਬਾਬਾ ਜਰਨੈਲ ਸਿੰਘ ਨੂੰ ਵਸਾਈ ਬੈਠੇ ਸੀ, ਪਰ ਥੋੜ੍ਹੀ ਥੋੜ੍ਹੀ ਖਾਰ ਖਾ ਕੇ ਲੱਗ ਬੈਠੇ ਸੀ, ਉਹ ਮੈਂ ਇਕੱਠੇ ਕਰ ਲਏ ਕਿਵੇਂ ਨਾ ਕਿਵੇਂ। ਸਾਧ ਸੰਗਤ ਜੀ, ਐਡੀ ਵੱਡੀ ਫਤਿਹ ਮਿਲੀ। ਕਾਰਨ ਹੋਰ ਵੀ ਹੋਣਗੇ, ਕੋਈ ਬੰਦਾ ਹੋਰ ਵੀ ਮੰਨ ਸਕਦਾ ਵੀ ਹੋਰ ਕਾਰਨ ਹੋਣਗੇ, ਪਰ ਇਹ ਇੱਕ ਵੱਡਾ ਕਾਰਨ ਸੀ। ਸਾਧ ਸੰਗਤ, ਮੈਂ ਅੱਜ ਵੀ ਕਹਿਣਾ ਚਾਹੁੰਦਾ, ਅੱਜ ਹੋਰ ਤੌਖਲੇ ਨੇ। ਸਾਡੀ ਧੀ ਆਈ ਬੈਠੀ ਹੈ, ਇਹਨੂੰ ਜ਼ਬਰਦਸਤੀ ਬਿਠਾਇਆ ਜਾਣਾ ਇਹਨੇ ਇੱਕ ਜ਼ਰੂਰੀ ਮੀਟਿੰਗ 'ਚ ਹੈ। ਮੈਂ ਕਹਿੰਦਾ ਵੀ ਇਹ ਇੱਕ ਅਕਾਲ ਤਖਤ ਤੋਂ ਕਮੇਟੀ ਬਣੀ, ਪਰ ਉਹ ਇੱਕ ਦਲ ਦੀ ਆ, ਉਹ ਬਾਦਲ ਦਲ ਦੀ ਆ। ਬਾਦਲ ਦਲ ਦੇ ਬਾਗੀ ਤੇ ਦਾਗੀ ਅਲੱਗ ਕਰ ਲਏ। ਉਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਲੋਕਾਂ ਨੇ ਫੇਰ ਸੰਗਤ ਨੇ ਬੜਾ ਵੱਡਾ ਰਿਸਪੌਂਸ ਦਿੱਤਾ ਬਈ ਨਹੀਂ, ਤੁਹਾਨੂੰ ਅਕਾਲ ਤਖਤ ਨੇ ਮਾਫ ਕਰਤਾ ਹੈ ਤੇ ਤੁਸੀਂ ਆਓ। ਹੁਣ ਜੇ ਮੈਂ ਗੱਲ ਕਰਦਾ, ਮੈਂ ਇੱਕ ਤਹੱਈਆ ਕੀਤਾ ਹੈ, ਇਹ ਮੇਰੇ ਮਨ ਦਾ ਸਾਧ ਸੰਗਤ ਜੀ ਸੰਕਲਪ ਹੈ, ਮੈਂ ਤੁਹਾਨੂੰ ਕਹਿਣਾ ਚਾਹਣਾ ਹੈ, ਇੱਥੇ ਕੋਈ ਇਲੈਕਸ਼ਨ ਆ ਜੇ, ਕੋਈ ਆ ਜਾਵੇ, ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਸਿੱਖਾਂ ਚੋਂ ਮੈਂ ਗੱਲ ਕਰਦਾ, ਸਾਡਾ ਕੈਂਡੀਡੇਟ ਇੱਕ ਹੋਊਗਾ।
ਬੋਲੇ ਸੋ ਨਿਹਾਲ।
ਅਸੀਂ ਅਸੀਂ ਲੜੀਏ, ਅਸੀਂ ਜਿਵੇਂ ਮਰਜ਼ੀ ਸਹਿਮਤ ਹੋਈਏ, ਅਸੀਂ ਜੋ ਮਰਜ਼ੀ ਕਰੀਏ, ਆਹ ਜਿਹੜੀ ਸਟੇਜ ਤੇ ਕਰੀਮ ਬੈਠੀ ਆ ਨਾ, ਇਹਨਾਂ ਦੇ ਕੈਂਡੀਡੇਟ ਵੱਖਰੇ ਵੱਖਰੇ ਨਹੀਂ ਹੋਣਗੇ, ਕਿਉਂਕਿ ਤੁਸੀਂ ਚਾਹੁੰਦੇ ਆ ਗਲਤੀਆਂ ਸਾਡੀਆਂ ਭੁਗਤੀਏ ਸਾਰੇ। ਅੱਜ ਸਰਦਾਰ ਮਹਿੰਦਰ ਸਿੰਘ ਮਾਸਟਰ ਦਾ ਪੁੱਤ ਬਣ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਲੋਕਾਂ ਨੇ ਕਿਹਾ ਵੀ ਆਹ ਇੱਕ ਮਾਸਟਰ ਦਾ ਮੁੰਡਾ ਜੱਟਾਂ ਦਾ ਪੁੱਤ ਬਣ ਗਿਆ, ਹੁਣ ਜਦੋਂ ਮਰਜ਼ੀ ਮਿਲ ਲਿਆ ਕਰਾਂਗੇ। ਉਹ ਪਿਓ ਦੇ ਪੁੱਤ ਨੇ ਮੂੰਹ ਹੀ ਪਵਾ ਲਿਆ। ਆ ਸਾਡੇ ਮੁੰਡੇ ਚੱਕ ਕੇ ਅੰਦਰ ਕਰਤੇ, ਛੱਬੀ ਛੱਬੀ ਮੁੰਡੇ ਅੰਮ੍ਰਿਤਸਰ ਕੱਲੀ ਜੇਲ੍ਹ 'ਚ ਬੈਠੇ ਨੇ। ਆ ਮੈਨੂੰ ਭਾਈ ਗੁਰਮੁਖ ਸਿੰਘ ਨੇ ਦੱਸਿਆ, ਮੇਰੇ ਬੇਟੇ ਨੇ, ਕਹਿੰਦਾ ਬਾਪੂ ਜੀ ਅੱਠ ਮੁੰਡੇ ਉਹ ਜੇਲ੍ਹ 'ਚ ਬੈਠੇ ਆ ਜਿਨ੍ਹਾਂ ਨੂੰ ਦਸ ਸਾਲ ਹੋ ਗਏ ਜੇਲ੍ਹ 'ਚ, ਤੇ ਉਹਨਾਂ ਨੇ ਕੰਧ ਤੇ ਖਾਲਿਸਤਾਨ ਲਿਖਤਾ ਸੀਗਾ। ਉਹਨਾਂ ਦਾ ਕਸੂਰ ਇਹ ਹੈ, ਬੱਲੇ ਉਹ ਬੇਅੰਤ ਸਿਆਂ, ਇਸ ਕਸੂਰ 'ਚ ਫਾਹੇ ਲਾ ਦਿਓ ਉਹਨਾਂ ਨੂੰ।
ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰ ਐਨ ਐਸ ਏ ਲਾਤੀ, ਲਾ ਦੇ, ਐਂ ਗੱਲ ਮੁੱਕ ਜੂਗੀ? ਇਹ ਗੱਲ ਨਹੀਂ ਮੁੱਕਣੀ। ਪਰ ਮੈਂ ਫਿਰ ਕਹਿੰਦਾ ਕਸੂਰ ਸਾਡਾ ਹੈ, ਕਸੂਰ ਉਹਨਾਂ ਦਾ ਨਹੀਂ। ਤੁਸੀਂ ਤਾਂ ਇੱਕ ਸਧਾਰਨ ਜਿਹੀ ਗੱਲ ਵੇਖ ਕੇ ਕਿ ਨਹੀਂ ਇੱਕ ਗਰੀਬ ਜਨਤਾ ਨੂੰ ਦਿਓ ਸੱਤਾ ਤੇ ਅਸੀਂ ਆਨੰਦ ਲਵਾਂਗੇ, ਪਰ ਸਾਰੇ ਕੋਈ ਦੱਸ ਦਿਓ ਕਿਸੇ ਦਾ ਕੋਈ ਕੰਮ ਹੁੰਦਾ ਤਾਂ। ਪਰ ਨਹੀਂ, ਤੁਸੀਂ ਆਪਣੀ ਸਰਕਾਰ ਬਣਾਉਣ ਵਾਸਤੇ ਤਕੜੇ ਹੋ ਕੇ ਤੁਸੀਂ ਆਪਣੇ ਦਿਲਾਂ 'ਚ ਧਾਰ ਲਓ ਕਿ ਜੇ ਤੁਹਾਨੂੰ ਇੱਕ ਕੈਂਡੀਡੇਟ ਦਈਏ ਤਾਂ ਤੁਸੀਂ ਥੱਲਾ ਨਾ ਲੱਗਣ ਦਿਓ, ਜੇ ਦੋ ਦਈਏ ਤਾਂ ਵੋਟ ਨਾ ਪਾਇਓ। ਇਹ ਸਾਡਾ ਦਾਅਵਾ ਹੋਊਗਾ। ਮੈਨੂੰ ਕਿਸੇ ਦੇ ਮਿੰਨਤ ਕਰਨੀ ਪਵੇ, ਕਿਸੇ ਦੇ ਪੈਰੀਂ ਬਹਿਣਾ ਪਵੇ, ਮੈਂ ਬਹਿ ਲਵਾਂਗਾ, ਕਿਉਂਕਿ ਗੱਲ ਕੌਮ ਦੀ ਹੈ, ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੀ ਹੈ। ਕਿੱਥੇ ਸਾਨੂੰ ਛੱਡ ਗਏ, ਕਿੱਥੇ ਚਿੱਟੇ 'ਚ ਤੁਰੇ ਫਿਰਦੇ ਆ, ਕਿੱਥੇ ਈਸਾਈ ਬਣੀ ਜਾਂਦੇ ਆ, ਕਿੱਥੇ ਸਕੂਲਾਂ 'ਚੋਂ ਸਾਧ ਸੰਗਤ ਜੀ ਕਾਮਰੇਡੀ ਕੱਢ ਕੇ ਉਹਨਾਂ ਨੇ ਨੀਲੀਆਂ ਦਸਤਾਰਾਂ ਸਜਾਤੀਆਂ ਸੀ ਸੰਤ ਜਰਨੈਲ ਸਿੰਘ ਨੇ। ਇੱਕ ਇੱਕ ਵਾਰ ਮੁੰਡਾ ਮੈਨੂੰ ਦਇਆ ਸਿੰਘ ਲਾਹੌਰੀਆ ਮਿਲਿਆ, ਕਹਿੰਦਾ ਮੇਰਾ ਮੂੰਹ ਦਾੜ੍ਹੀ ਕੱਟੀ ਹੋਈ, ਸਿਰ ਵੀ ਕੇਸ ਕੱਟੇ ਹੋਏ, ਤੇ ਮੇਰਾ ਆਹਮੋ ਸਾਹਮਣਾ ਹੋ ਗਿਆ ਸੰਤ ਜਰਨੈਲ ਸਿੰਘ ਨਾਲ। ਆਂਦਾ ਮੈਂ ਨੀਵੀਂ ਪਾ ਲਈ, ਮੈਨੂੰ ਆਂਦੇ ਭਾਈ ਤਾਂ ਝਾਕ ਮੇਰੇ ਵੱਲ, ਤੇ ਮੇਰੇ 'ਚ ਹਿੰਮਤ ਨਾ ਪਵੇ ਤਾਂ ਝਾਕਣ ਦੀ। ਆਂਦੇ ਤਾਂ ਝਾਕ ਓਏ ਮੁੰਡੇ, ਤਾਂ ਝਾਕ ਜਵਾਨਾ, ਕੀ ਨਾਂ ਤੇਰਾ? ਕਹਿੰਦਾ ਜੀ ਮੇਰਾ ਨਾਂ ਦਇਆ ਸਿੰਘ। ਬੱਲੇ ਹੋਏ, ਕਹਿੰਦੇ ਦਇਆ ਸਿੰਘ ਆਹ ਕੀ ਕਰ ਲਿਆ? ਆਂਦਾ ਮੁੜ ਕੇ ਨਹੀਂ ਮੈਂ ਕੇਸ ਕੱਟੇ। ਇੱਕੋ ਵਾਰੀ ਕਿਹਾ, ਉਹਨਾਂ ਨੇ ਤਾਂ ਲੱਖਾਂ ਮੁੰਡੇ ਇਹੋ ਜਿਹੇ ਸਜਾ ਤੇ, ਸਜਾਏ ਨਹੀਂ ਇਕੱਲੇ, ਉਹਨਾਂ ਦੀ ਸੋਚ ਵਿੱਚੋਂ ਭਾਈ ਸ਼ਹੀਦ ਬੇਅੰਤ ਸਿੰਘ ਨਿਕਲ ਆਇਆ, ਭਾਈ ਸਤਵੰਤ ਸਿੰਘ ਨਿਕਲ ਆਇਆ। ਐਡੀ ਵੱਡੀ ਥਾਂ ਤੇ ਨੌਕਰੀ ਕਰਦੇ। ਸਾਧ ਸੰਗਤ ਸੋਚ ਕੀ ਸੀ? ਸੋਚ ਦੀਂਦਾ ਸੀ ਸੰਤ ਜਰਨੈਲ ਸਿੰਘ, ਉਹਦੇ ਰਾਹੀਂ ਦੀਂਦੀ ਸੀ ਕਲਗੀਧਰ ਪਾਤਸ਼ਾਹ ਦੀ ਗੋਦ, ਵੀ ਉਸ ਗੋਦ ਵਿੱਚ ਜਾਣਾ ਹੈ। ਉਹ ਤਾਂ ਐਡੀਆਂ ਮੱਲਾਂ ਮਾਰ ਗਏ। ਉਹ ਚ ਦਿਖ ਗਿਆ ਭਾਈ ਕੇਹਰ ਸਿੰਘ, ਤੇ ਉਹਨੂੰ ਚਣੇ ਚਬਾਤੇ ਜਿਹਨੇ ਅਕਾਲ ਤਖਤ ਤੇ ਹਮਲਾ ਕੀਤਾ ਸੀ। ਉਹਦੇ ਚੋਂ ਨਿਕਲ ਆਏ ਭਾਈ ਸੁੱਖਾ ਤੇ ਭਾਈ ਜਿੰਦਾ। ਤੇ ਅੱਜ ਭਾਵੇਂ ਸਾਨੂੰ ਸਾਧ ਸੰਗਤ ਜੀ ਇਹ ਕੌਮੀ ਇਨਸਾਫ ਮੋਰਚਾ ਲੱਗਾ ਮੋਹਾਲੀ, ਚੌਥਾ ਸਾਲ ਹੋ ਗਿਆ, ਕੋਈ ਸਾਡੀ ਬਾਤ ਪੁੱਛਣ ਨੂੰ ਹੀ ਤਿਆਰ ਨਹੀਂ ਵੀ ਕਿਉਂ ਬੈਠੇ ਆ। ਸਾਧ ਸੰਗਤ ਕਿਸੇ ਦੇ ਦਰ ਮੂਹਰੇ ਕੋਈ ਬਹਿ ਜੇ ਨਾ ਕੋਈ ਬੰਦਾ, ਤੇ ਘਰ ਵਾਲਾ ਪੁੱਛ ਹੀ ਲੈਂਦਾ ਭਾਈ ਤੂੰ ਕਿਵੇਂ ਬੈਠਾ? ਕੋਈ ਨਹੀਂ ਪੁੱਛਦਾ ਕਾਹਦੇ ਲਈ ਬੈਠੇ ਨੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਕੋਈ ਇਨਸਾਫ ਦਿਓ। ਪੈਂਤੀ ਪੈਂਤੀ ਸਾਲ ਦੇ ਸਾਡੇ ਬੰਦੇ ਅੰਦਰ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦਾ ਕੋਈ ਇਨਸਾਫ ਕਰੋ। ਆ ਭਾਈ ਰਾਜੋਆਣਾ ਬਲਵੰਤ ਸਿੰਘ ਜੀ, ਉਹ ਕਹਿੰਦਾ ਮੈਨੂੰ ਕਿਸੇ ਬੰਨੇ ਲਾਓ, ਦੱਸੋ ਮੈਂ ਜਿਉਂਦਿਆਂ 'ਚ ਕਿ ਮਰਦਿਆਂ 'ਚ? ਕੋਈ ਕਾਨੂੰਨ ਨਹੀਂ।
ਸਾਡੇ ਵਾਸਤੇ ਕੋਈ ਕਾਨੂੰਨ ਨਹੀਂ। ਇਸ ਵਾਸਤੇ ਸਾਧ ਸੰਗਤ, ਇਹਨਾਂ ਤੋਂ ਨਾ ਸੈਂਟਰ ਤੋਂ ਨਾ ਪੰਜਾਬ ਤੋਂ ਸਾਨੂੰ ਨਾ ਇੱਥੇ ਇਨਸਾਫ ਦੀ ਕੋਈ ਉਮੀਦ ਹੈ। ਇਸ ਵਾਸਤੇ ਆਪਾਂ ਤਕੜੇ ਹੋਵੋ, ਤੁਸੀਂ ਤਾਂ ਤਕੜੇ ਹੀ ਹੈ। ਮੈਂ ਸਟੇਜ ਨੂੰ ਕਹਿਣਾ ਕਿ ਆਪਾਂ ਤਕੜੇ ਹੋਵੋ, ਤਕੜੇ ਹੋ ਕੇ ਏਕਤਾ ਕਰੋ। ਸਾਨੂੰ ਥੋੜਾ ਜਿਹਾ ਤਿਆਗ ਕਰਨਾ ਪੈਣਾ। ਮੈਂ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਆਪਾਂ ਉਧਰਲੇ ਪਾਸੇ ਸਟੇਜ ਲਾਈ ਸੀ, ਮੈਂ ਸਟੇਜ ਤੋਂ ਕਿਹਾ ਸੀ ਵੀ ਮੈਂ ਕੋਈ ਅਹੁਦਾ ਨਹੀਂ ਲੈਣਾ, ਕੋਈ ਮੈਂ ਪ੍ਰਧਾਨ ਨਹੀਂ ਬਣਨਾ, ਕੋਈ ਮੈਂ ਇਲੈਕਸ਼ਨ ਨਹੀਂ ਲੜਨੀ। ਇਹ ਮੈਂ ਪਹਿਲਾਂ ਸਟੇਜ ਤੇ ਸਭ ਨੂੰ ਕਿਹਾ ਹੋਇਆ। ਸ਼ਾਇਦ ਤਾਂ ਹੀ ਤੁਸੀਂ ਇਸ ਪਾਸੇ ਹੰਗਾਰਾ ਭਰਿਆ। ਹੋਰ ਮੈਨੂੰ ਪੰਜ ਬੰਦੇ ਚਾਹੀਦੇ, ਚਾਰ ਹੋਰ ਚਾਹੀਦੇ ਆ ਜਿਹੜੇ ਕਹਿ ਦੇਣ ਕਿ ਮੈਂ ਨਹੀਂ ਕੋਈ ਇਲੈਕਸ਼ਨ ਲੜਨੀ, ਮੈਂ ਨਹੀਂ ਪ੍ਰਧਾਨ ਬਣਨਾ। ਸਾਧ ਸੰਗਤ ਜੀ, ਆਹ ਹੀ ਸਾਡੀ ਕੌਮ ਇਕੱਠੀ ਨਾ ਹੋਊ ਕਿਤੇ। ਕੌਮ ਤਾਂ ਛਾਲਾਂ ਮਾਰ ਕੇ ਇਕੱਠੀ ਹੋਊ, ਪਰ ਆਪਾਂ ਕਰਨ ਵਾਲੇ ਪਾਸੇ ਤੁਰੀਏ। ਇਸ ਵਾਸਤੇ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ। ਸਾਧ ਸੰਗਤ ਜੀ, ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਤੋਂ ਥੋੜੀ ਜਿਹੀ ਵੀ ਸੇਧ ਲੈਣੀ ਹੈ ਤੇ ਜਿਹੜਾ ਸਾਨੂੰ ਉਹ ਨਕਸ਼ਾ ਦਿਖਾ ਗਏ ਆ, ਉਹਦੇ ਵਾਸਤੇ ਕੁਝ ਤਾਂ ਕਰੀਏ, ਆਪਦਾ ਘਰ ਤਾਂ ਇਕੱਠਾ ਕਰ ਲਈਏ। ਜੇ ਕੌਮੀ ਘਰ ਬਣਾਉਣਾ ਹੈ ਤੇ ਆਪਦਾ ਘਰ ਤਾਂ ਇਕੱਠਾ ਕਰੀਏ, ਫਿਰ ਉਹਨਾਂ ਦੀ ਬਰਕਤ ਵੇਖਿਓ। ਤੇ ਜੇ ਆਪਾਂ ਸਾਰੇ ਅੰਮ੍ਰਿਤਧਾਰੀ ਹੋ ਜਾਈਏ, ਪੰਜ ਬਾਣੀਆਂ ਪੜ੍ਹੀਏ ਤੇ ਆਪਣਾ ਕੌਮੀ ਘਰ ਉਸਾਰਨ ਵਾਸਤੇ ਇੱਕ ਸ੍ਰੀ ਜਪਜੀ ਸਾਹਿਬ ਦਾ ਪਾਠ ਅਲੱਗਾ ਕਰ ਲਈਏ ਵੱਖਰਾ, ਕੌਮ ਦੀ ਚੜ੍ਹਦੀ ਕਲਾ ਲਈ, ਤੇ ਸਾਧ ਸੰਗਤ ਕੀ ਨਹੀਂ ਹੋਵੇਗਾ। ਆ ਚਾਲੀ ਚਾਲੀ ਸਾਲ ਨਹੀਂ ਆ ਬੈਠਾ ਭਾਈ ਚੌੜਾ ਨਰਾਇਣ ਸਿੰਘ ਬੈਠਾ, ਜੇਲਾਂ ਕੱਟ ਕੇ ਸਭ ਕੁਝ ਕੱਟ ਕੇ ਮਨ 'ਚ ਜਜ਼ਬੇ ਕਿਹੋ ਜਿਹੇ ਪੈਦਾ ਹੋ ਗਏ। ਭਾਈ ਮੋਹਕਮ ਸਿੰਘ ਬੈਠਾ। ਸਾਧ ਸੰਗਤ ਜੀ, ਇਹਨਾਂ ਨੇ ਸਫ਼ਰ ਕੀਤਾ ਹੈ, ਪਰ ਸਫ਼ਰ ਕਰਕੇ ਛੱਡਿਆ ਤਾਂ ਨਹੀਂ, ਭੱਜ ਤਾਂ ਨਹੀਂ ਗਏ। ਇਸ ਕਰਕੇ ਜੇ ਆਪਾਂ ਭੱਜੇ ਵੀ ਨਹੀਂ ਤੇ ਜੇ ਆਪਾਂ ਜਿੱਤੇ ਵੀ ਨਹੀਂ, ਤੇ ਆਪਾਂ ਸੋਚੀਏ ਤਾਂ ਸਹੀ ਵੀ ਇਸ ਕੌਮ ਨੂੰ ਕਿੱਥੇ ਲੈ ਕੇ ਜਾਣਾ ਹੈ। ਇਸ ਲਈ ਸਾਧ ਸੰਗਤ, ਮੈਂ ਅੱਜ ਤੋਂ ਹੋਰ ਤਹੱਈਆ ਕਰਾਂਗਾ ਕਿ ਇਹਨਾਂ ਸਾਰੇ ਵੀਰਾਂ ਨੂੰ ਇਕੱਠਿਆਂ ਕਰਕੇ ਭਾਵੇਂ ਕੋਈ ਅਲਾਇੰਸ ਕਰੀਏ। ਮੇਰੀ ਸਿਮਰਜੀਤ ਸਿੰਘ ਮਾਨ ਨਾਲ ਵੀ ਗੱਲ ਹੋਈ, ਉਹ ਕਹਿੰਦੇ ਅਸੀਂ ਡਲਹੌਜੀ ਆ ਤੇ ਮੈਂ ਹਲੇ ਥੋੜਾ ਠਹਿਰ ਕੇ ਆਉਣਾ ਹੈ, ਉਹਦੇ ਨਾਲ ਵੀ ਗੱਲ ਕਰਾਂਗੇ। ਬੜੇ ਛੋਟੇ ਸ਼ਿਕਵੇ ਆ, ਛੋਟੇ ਬਹੁਤ ਮਾਮੂਲੀ ਨਿਗੁਣੇ, ਉਹ ਸ਼ਿਕਵੇ ਕੱਢੇ ਜਾ ਸਕਦੇ ਆ, ਦੂਰ ਕੀਤੇ ਜਾ ਸਕਦੇ, ਕੋਈ ਮੁਸ਼ਕਲ ਹੀ ਨਹੀਂ। ਜੇ ਉਹ ਕੱਢੇ ਜਾ ਸਕਦੇ ਤੇ ਫਿਰ ਇਕੱਠ ਵੀ ਕੀਤਾ ਜਾ ਸਕਦਾ ਹੈ। ਸੋ ਆਸ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰੇਗਾ। ਮੈਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਜਨਮ ਦਿਨ ਦੀ ਸਾਰੇ ਜਗਤ ਨੂੰ ਵਧਾਈ ਦਿੰਦਾ ਕਿ ਤੁਸੀਂ ਸਾਰੇ ਇੰਨੀ ਧੁੱਪ ਦੇ ਵਿੱਚ ਇਕੱਤਰ ਹੋਏ ਐ। ਉਹਨਾਂ ਦਾ ਵੱਡਾ ਸੁਪੁੱਤਰ ਭਾਈ ਈਸ਼ਰ ਸਿੰਘ ਪਰਸੋਂ ਚੌਥੇ ਬੁਖਾਰ ਹੋ ਗਿਆ, ਸਰੀਰ ਕੋਈ ਢਿੱਲਾ ਹੀ ਰਹਿੰਦਾ, ਕੋਈ ਪਤਾ ਨਹੀਂ ਕਿਹਦੀ ਕਰੋਪੀ ਲਈ ਵੀ ਹੈ। ਸੋ ਮੈਂ ਫਿਰ ਵੀ ਕਿਹਾ, ਮੈਂ ਕਿ ਈਸ਼ਰ ਸਿੰਘ ਇੰਜੈਕਸ਼ਨ ਵਗੈਰਾ ਲਾ ਲਾ, ਆਪਾਂ ਨੂੰ ਜਾਣਾ ਤਾਂ ਪੈਣਾ ਹੀ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਸਪੈਸ਼ਲ ਤੌਰ ਤੇ। ਸਰੀਰ ਸਿਹਤ ਨਾ ਕਾਮਯਾਬੀ ਹੋਣ ਕਾਰਨ ਫਿਰ ਵੀ ਮਹਾਂਪੁਰਖਾਂ ਦੇ ਜਨਮ ਦਿਨ ਸਮਾਗਮ ਤੇ ਔਖੇ ਹੋ ਕੇ ਵੀ ਆਏ ਆ। ਹੋਰ ਬਹੁਤ ਸਾਰੇ ਦੂਰਾਂ ਦਰੇਡਿਆਂ ਤੋਂ ਮਹਾਂਪੁਰਖ ਜਿਨ੍ਹਾਂ ਕੋਲ ਵੀ ਮੈਂ ਗਿਆ ਜਾਂ ਸੁਨੇਹਾ ਦਿੱਤਾ, ਉਹ ਸਾਰੇ ਪਹੁੰਚੇ ਨੇ। ਤੇ ਹਲੇ ਸਮਾਂ ਜ਼ਿਆਦਾ ਨਹੀਂ ਹੋਇਆ, ਮੈਂ ਤਾਂ ਵਿੱਚੋਂ ਬੋਲਿਆ ਕਿ ਆਹ ਇੱਕ ਆਪਣੀ ਲਾਈਨ ਹੈ, ਇਸ ਲਾਈਨ ਤੇ ਆਪਾਂ ਤੁਰਨਾ ਹੈ। ਸੋ ਇਸ ਕਰਕੇ ਜਿਹੜੇ ਆ ਪੰਜ ਪ੍ਰਧਾਨੀ ਤੁਰੀ ਆ ਨਾਲ, ਉਹਨਾਂ ਨੂੰ ਵੀ ਮੈਂ ਸੱਦਾ ਦਿੱਤਾ ਹੈ ਕਿ ਅਸੀਂ ਤੁਹਾਡੇ ਆ ਤੇ ਤੁਸੀਂ ਸਾਡੇ ਆ, ਆਪਾਂ ਇਕੱਠਿਆਂ ਨੇ ਅੱਗੇ ਵਧਣਾ ਹੈ। ਇਸ ਕਰਕੇ ਇਸ ਲਾਈਨ ਦੇ ਨੇੜੇ ਤੇੜੇ ਰਹੀਏ ਤਾਂ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਹੈ। ਸੰਤ ਜਰਨੈਲ ਸਿੰਘ ਦੀ ਬਹੁਤ ਵੱਡੀ ਸ਼ਕਤੀ ਹੈ ਇਹ ਸੋਚ ਦੀ। ਭਾਈ ਬਰੀਕ ਸਿੰਘ ਵਰਗੇ ਬੰਦਿਆਂ ਦੀ ਸ਼ਹਾਦਤ ਐਵੇਂ ਹੀ ਹੈ ਕਿਤੇ ਨਹੀਂ। ਤੁਸੀਂ ਮਿਲੇ ਨਹੀਂ ਬਹੁਤੇ ਬੰਦੇ ਉਹਨਾਂ ਨੂੰ, ਮੇਰਾ ਉਹਨਾਂ ਨਾਲ ਬਹੁਤ ਮੇਲ ਮਿਲਾਪ ਰਿਹਾ। ਸਾਧ ਸੰਗਤ ਜੀ, ਉਹ ਇੱਕ ਟੀਮ ਸੀ ਪੱਚੀ ਤੀਹ ਗੁਰਸਿੱਖਾਂ ਦੀ, ਜਿਨ੍ਹਾਂ ਦਾ ਰੰਗ ਹੀ, ਜਿਨ੍ਹਾਂ ਦਾ ਝਲਕਦਾ ਸੀ ਅੰਦਰੋਂ, ਨਾਮ ਬਾਣੀ ਦਾ ਰਸ ਝਲ ਚਮਕਦਾ ਸੀਗਾ। ਉਹਨਾਂ ਦੀਆਂ ਸ਼ਹਾਦਤਾਂ ਜਾਈ ਨਹੀਂ ਜਾਣੀਆਂ। ਆਪਾਂ ਥੋੜ੍ਹਾ ਜਿਹਾ ਗੇੜਾ ਖਾ ਗਏ ਆ, ਆਪਾਂ ਇਸ ਕਰਕੇ ਉਸ ਵਾਲੇ ਪਾਸੇ ਆ ਜਾਈਏ। ਗੁਰੂ ਸਾਹਿਬ ਨੇ ਰਹਿਮਤ ਕਰਨੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।